ਸਾਧਰਭੋ ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ 5 ਮਾਰਚ ਦਾ ਧਰਨਾ ਜਿਹੜਾ ਚੰਡੀਗੜ੍ਹ ਰੱਖਿਆ ਸੀਗਾ ਉਹディア ਪਿਆਰੀਆਂ ਤੁਸੀਂ ਕੀਤੀਆਂ ਹੋਈਆਂ ਨੇ ਪੰਜਾਬ ਸਰਕਾਰ ਨੇ ਉਸ ਧਰਨੇ ਨੂੰ ਰੋਕਣ ਦੀ ਖਾਤਰ ਲਗਾਤਾਰ ਸ਼ਾਪੇ ਮਾਰੀ ਦੇ ਨਾਕਿਆਂ ਨੂੰ ਦਾ ਪ੍ਰਬੰਧ ਕੀਤਾ ਹੋਇਆ ਹੈ ਇਹਨਾਂ ਹਾਲਤਾਂ ਦੇ ਵਿੱਚ ਤੁਸੀਂ ਕੱਲ ਨੂੰ ਪੂਰੇ ਜੋਰ ਨਾਲ ਬਾਹਰ ਆਉਣਾ ਹੈ ਜਿਹੜੀਆਂ ਵੱਡੀਆਂ ਸੜਕਾਂ ਨੇ ਮੇਨ ਸੜਕਾਂ ਉਹਨਾਂ ਰਸਤਿਆਂ ਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਹੈ ਜੇ ਸਰਕਾਰ ਜਾਂ ਪ੍ਰਸ਼ਾਸਨਪੁਰਸ਼ ਪ੍ਰਸ਼ਾਸਨ ਨੇ ਕਿਤੇ ਨਾਕਾ ਲਾ ਕੇ ਰੋਕਦਾ ਹੈ ਉਹ ਨਾਕੇ ਤੋਂ ਪਿੱਛੇ ਰਹਿ ਕੇ ਕਿਸੇ ਖਾਲੀ ਥਾਂ ਤੇ ਸੜਕ 'ਤੇ ਰੁਕਣੀ, ਕਿਸੇ ਖਾਲੀ ਥਾਂ ਤੇ ਬੈਠਣਾ, ਸੜਕ ਛੱਡ ਕੇ ਬੈਠਣਾ। ਕਿਉਂਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਸਾਨੂੰ 34 ਸੈਕਟਰ ਦੇ ਵਿੱਚ ਜਾਂ ਚੰਡੀਗੜ੍ਹ ਜਾਣ ਤੋਂ ਰੋਕਣ ਦਾ ਫੈਸਲਾ ਕੀਤਾ ਹੈ। ਉਹਨਾਂ ਦਾ ਮਤਲਬ ਇਹ ਹੈ ਕਿ ਸਾਨੂੰ ਬਦਨਾਮ ਕਰਨਾ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਇਹ ਛੜਕਾ ਰੋਕਦੇ ਨੇ ਇਹ ਦੇਲਾ ਰੋਕਦੇ ਨੇ ਇਹ ਸਾਡੇ ਤੇ ਸਾਨੂੰ ਬਦਨਾਮ ਕਰਨ ਦੇ ਖਾਤਰ ਪੰਜਾਬ ਸਰਕਾਰ ਨੇ ਜਿਹੜੀ ਇਹ ਖੇਡ ਛੱਡੀ ਹੈ ਐਸੀ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਤੁਸੀਂ ਕੱਲ ਨੂੰ ਇਹ ਪੂਰੇ ਜ਼ੋreturnData ਪ੍ਰਦਰਸ਼ਨ ਕਰਨਾ ਹੈ ਕੌਮੀ ਸ਼ਾਮ ਮਾਰਕਾ ਤੇ ਰਾਸ਼ਟਰੀ ਛੜਕਾ ਤੇ ਜਨ ਜੀਟੀ ਰੋਡਾਂ ਦੇ ਉੱਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਤੇ ਕੱਲ ਸ਼ਾਮ ਨੂੰ ਸੋਨੂੰ ਅਗਲੇ ਜਿਹੜਾ ਪ੍ਰੋਗਰਾਮ ਹੋਊਗਾ ਉਦੇ ਬਾਰੇ ਦੱਸਿਆ ਜਾਣਾ ਕਿ ਕਿ ਸਾਥੀਆਂ ਨਾਲ ਰਾਇ ਕਰਨੀ ਹੈ ਜੇ ਵਾਕੀ ਹੈ ਉਹ ਰਾਇ ਕਰਕੇ ਅਸੀਂ ਤੁਹਾਨੂੰ ਦੱਸਾਂਗੇ ਇਹ ਫੈਸਲਾ ਸੀ ਕੁਝ ਸਾਥੀਆਂ ਨਾਲ ਰਾਇ ਕਰਕੇ ਕੀਤਾ ਹੈ ਕਿਸੇ ਵੀ ਜਗ੍ਹਾ ਤੇ ਟਕਰਾਰ ਲੈਣ ਦੀ ਸਾਡੀ ਕੋਈ ਪਹੁੰਚ ਨਹੀਂ ਬੇਲੜਾ ਟੁੱਕਾ ਟਕਰਾਰ ਕਿਸੇ ਵੀ ਸਾਥੀ ਵੱਲੋਂ ਲੈਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਤੇ ਇਹ ਬੇਨਤੀ ਹੈ ਤੁਹਾਨੂੰ ਤੇ ਬੰਦ ਤੋਂ ਬਾਅਦ ਗਿਣਤੀ ਛੜਕਾਂ ਤੇ ਲੈ ਕੇ ਆਓ ਆਪਣਾ ਪ੍ਰੋਗਰਾਮ ਸਾਧਲਾ ਤੇ ਅਗਲੇ ਐਕਸ਼ਨ ਦਾ ਨਾਮ ਕੱਲ ਨੂੰ ਸ਼ਾਮ ਤੱਕ ਉਥੇ ਦੱਸਿਆ ਜਾਊਗਾ ਕਿ ਅਗਲਾ ਐਕਸ਼ਨ ਕੀ ਹੋਣਾ ਤੇ ਕਦੋਂ ਹੋਣਾ ਹੈ ਵਿਚਾਰ ਚਰਚਾ ਕਰਕੇ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ